ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਤੇ ਅੱਜ ਹੈਗਾ ਬਿੱਗ ਸਰਪ੍ਰਾਈਜ਼ ਤੁਹਾਡੇ ਲਈ, ਸਾਰਿਆਂ ਲਈ। ਸੋ ਉਹ ਤੁਹਾਨੂੰ ਬਾਅਦ ਚ ਹੀ ਦੱਸਾਂਗੇ। ਅੱਜ ਆਪਾਂ ਫੇਰ ਸ਼ੂਟ ਤੇ ਚੱਲੇ ਹਾਂ। ਬਹੁਤ ਘੈਂਟ ਗਾਣਾ ਹੈ ਤੇ ਗਾਣਾ ਵੀ ਤੁਹਾਡੇ ਉਸ ਬੈਸਟ ਸਿੰਗਰ ਦਾ ਏ, ਜਿਹਨੂੰ ਸ਼ਾਇਦ ਤੁਸੀਂ ਕਾਫੀ ਫਿਲਮਾਂ 'ਚ ਦੇਖਿਆ ਹੋਊਗਾ, ਕਾਫੀ ਗਾਣੇ ਆਏ ਵੇ ਬਾਈ ਦੇ, ਕੁੜੀਆਂ ਬਹੁਤ ਫੈਨ ਹੈ ਬਾਈ ਦੀਆਂ। ਬਾਕੀ ਬਾਈ ਦੇ ਨਾਲ ਆਪਾਂ ਨੂੰ ਗਾਣੇ 'ਚ ਐਕਟ ਮਿਲਿਆ ਤੁਹਾਡੇ ਸਾਰਿਆਂ ਕਰਕੇ, thank you so much. ਤੇ ਆਪਾਂ ਲੋਕੇਸ਼ਨ ਤੇ ਤੁਰ ਪਏ, ਕੈਬ ਕਰ ਲਈ ਆਪਾਂ ਬੁੱਕ ਤੇ ਉੱਥੇ ਪਹੁੰਚ ਕੇ ਬਲੌਗ ਕੰਟੀਨਿਊ ਕਰਦੇ ਹਾਂ। ਤੇ ਤੁਸੀਂ ਜੁੜੇ ਰਹੋ ਅੱਜ ਦੇ ਬਲੌਗ ਦੇ ਨਾਲ, ਬਹੁਤ ਘੈਂਟ ਬਲੌਗ ਹੈ ਅੱਜ ਦਾ। ਛੋਟੇ। ਲਓ ਜੀ, ਇਹ ਹੈ ਬਾਬਿਓ ਫਿਲਮ ਸਿਟੀ। ਬੜਾ ਘੈਂਟ ਓਕੇ ਦੀ ਰਿਪੋਰਟ ਵਾਲਾ ਕੰਮ ਹੋਇਆ ਪਿਆ। ਆਹ ਦੇਖੋ ਪੁਲ।
ਲੇਟ ਹੋ ਜਾਏ ਜ਼ਿਆਦਾ।
ਲਓ ਜੀ ਬਾਬਿਓ।
क्या हो गया? टिश्यू ले ला।
ਆ ਗਈ ਮੇਕਅਪ ਦੀ ਵਾਰੀ।
हाँ।
ਸੰਤਰੇ ਦੀ ਫਾੜੀ ਸਾਡਾ ਭਾਈ। ਹੋ ਠੀਕ ਹੈ ਵੀਰੇ? ਘੈਂਟ ਜਿਹਾ ਬਣਾ ਦੀ ਯਾਰ। ਬਾਈ ਨੇ ਘੈਂਟ ਲੁੱਕ ਬਣਾ ਦਿੱਤੀ, ਦੇਖ ਲਓ ਬਾਬਿਓ। ਬਾਬਿਓ, ਆ ਦੇਖੋ, ਹੱਥ ਦਾ ਮੇਕਅਪ ਹੋ ਰਿਹਾ। ਬਾਈ ਨੇ ਐਨ ਪੂਰਾ ਹੱਥ ਉਵੇਂ ਹੀ ਕਰ ਦੇਣਾ। ਇਹਨੂੰ ਕਲਾਕਾਰੀ ਕਹਿੰਦੇ ਆ ਨਾ ਬਾਈ। ਚੈੱਕ ਕਰੋ ਬਾਬਿਓ, ਜਮਾਂ ਨਹੀਂ ਪਤਾ ਲੱਗ ਰਿਹਾ ਵੀ ਹੱਥ ਫੂਕਿਆ ਹੋਇਆ। ਪਰਮਾਨੈਂਟ ਰਹਿ ਸਕਦਾ ਬਾਈ ਇਹ। ਬਾਈ ਦੀ ਸਮਾਈਲ ਘੈਂਟ ਲੱਗੀ ਹੈ ਬਾਈ। ਚੈੱਕ ਕਰੋ ਬਾਬੇ, ਕਿਹੜੀ ਚਾਹ ਪੀਣੀ? ਸੈੱਟ ਲੋਕੇਸ਼ਨ ਹੈ, ਟ੍ਰੇਨ ਖੜੀ ਹੈ। ਲੋ ਜੀ, ਟ੍ਰੇਨ ਦੇ ਵਿੱਚ ਚੜ੍ਹ ਗਿਆ ਮੈਂ, ਪਰ ਇਹ ਹੈ ਸ਼ੂਟ ਵਾਲੀ ਟ੍ਰੇਨ ਹੈ। ਬਹੁਤ ਸੋਹਣਾ ਸ਼ੂਟ ਚੱਲ ਰਿਹਾ, ਦੇਖੋ। ਡੱਬੇ ਹੀ ਡੱਬੇ ਹੋਏ ਪਏ ਆ ਮਿੱਤਰੋ। ਲੋ ਜੀ ਬਾਬਿਓ, ਆਪਣੇ ਲਈ ਆ ਗਏ ਫਰੂਟ।
ਅੱਜ ਅਸੀਂ ਪਹੁੰਚੇ ਜੀ HLV film city, ਜਿੱਥੇ ਹੁੰਦੇ ਆ ਵੱਖ-ਵੱਖ ਪ੍ਰਕਾਰ ਗਾਣਿਆਂ ਦੇ Song ਤੇ
ਸਪੈਸ਼ਲ ਮੇਰੇ ਲਈ ਜੈਕਟ ਲੈ ਕੇ ਆਇਆ।
ਕਿਸੇ ਨੇ ਵੀ ਗਾਣਾ ਗੁਣਾ ਸ਼ੂਟ ਕਰਨਾ ਹੋਵੇ, HLV film city ਜਾ ਕੇ ਕਰ ਸਕਦੇ ਆ ਜੀ।
ਇੱਧਰ ਹੀਰਾ ਬਾਈ ਜੀ, ਹੀਰਾ ਬਾਈ ਜੀ।
ਜਿਹਨੇ ਫਿਲਮ ਸ਼ੂਟ ਕਰਨੀ ਹੋਵੇ, ਉਹ ਵੀ ਇੱਥੇ ਆ ਸਕਦਾ ਹੈ।
ਹੀਰਾ ਬਾਈ ਜੀ ਜਦੋਂ ਵੀ ਕੱਢਦੇ ਆ ਸੱਪ
ਕਿਸੇ ਨੇ ਉਰੇ ਫੋਨ ਦੇ ਵਿੱਚ ਕੋਈ ਸ਼ਾਰਟ ਫਿਲਮ ਬਣਾਉਣੀ ਹੈ, ਉਹ ਵੀ ਕਰ ਸਕਦੇ ਆ, ਬਹੁਤ ਹੀ ਸਹੀ।
ਬਹੁਤ ਸ਼ੂਟ ਚੱਲ ਰਹੇ ਉਰੇ ਹੁਣ, ਧੁੱਪਾਂ ਦੇਖ ਲਓ ਕਿੰਨੀ ਆ ਗਈ।
ਮਿੱਤਰੋ, ਦੋ ਤਿੰਨ ਸ਼ੂਟ ਚੱਲ ਰਹੇ ਉਰੇ। ਇੱਕ ਇਹ ਸੈੱਟ ਲੱਗਣ ਲੱਗਿਆ। ਬਹੁਤ ਸੋਹਣੇ ਸੋਹਣੇ ਸੈੱਟ ਹੈ ਉਰੇ। ਲਓ ਜੀ, ਸ਼ਾਮ ਹੋ ਗਈ ਹੈ, ਸ਼ਾਮ ਦੇ 5 ਵੱਜ ਗਏ ਤੇ ਸ਼ੂਟ ਬਹੁਤ ਸੋਹਣਾ ਚੱਲ ਰਿਹਾ। ਪਰ ਦੰਜਲ, ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ ਜਿਹੜੇ ਮਾਡਲ ਹੈ। ਚੱਬੀ ਚੱਬੀ ਚੀਕ ਤੇਰੇ ਪੱਟਣੇ ਰਿਪੀਟ, ਦੱਸ ਕੀ ਕਰਾਂ ਤੇਰਾ ਗੂਗਲ ਹੋ ਜੀ ਦਾ। ਸੋ ਉਹਨਾਂ ਦਾ ਗਾਣਾ ਤੁਸੀਂ ਸੁਣਿਆ ਹੀ ਹੋਣਾ, ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ। ਕੀ ਹਾਲ ਹੈ? ਮੇਕਅਪ ਕਰਾ ਕੇ ਪਤਾ ਨਹੀਂ ਮੇਰਾ ਰੰਗ ਕਾਲਾ ਕਾਹਤੋਂ ਆਉਣ ਲੱਗ ਜਾਂਦਾ। ਇਹ ਮੇਕਅਪ ਤਾਂ ਕਰਿਆ ਜਾਂਦਾ ਹੈ ਵੀ ਜਿਹੜੇ ਨਾ ਦਾਗ ਦੂਗ ਜੇ ਹੁੰਦੇ ਉਹ ਚੱਕ ਹੋ ਜਾਂਦੇ ਆ। ਬਾਕੀ ਸ਼ੂਟ ਬਹੁਤ ਸੋਹਣਾ ਚੱਲ ਰਿਹਾ, ਓਕੇ ਦੀ ਰਿਪੋਰਟ ਹੈ, ਕੰਮ ਲੋਟ ਹੈ। ਤੇ ਬਾਬਿਓ, ਮੇਰਾ ਇਹਦੇ ਵਿੱਚ ਕਰੈਕਟਰ ਬਹੁਤ ਸੋਹਣਾ ਹੈ, ਤੁਹਾਨੂੰ ਬਹੁਤ ਪਸੰਦ ਆਊਗਾ ਗਾਣਾ। ਗਾਣਾ ਬਹੁਤ ਘੈਂਟ ਹੈ, ਤੁਸੀਂ ਸੁਣਿਆ ਹੋਇਆ, ਆਇਆ ਹੋਇਆ ਗੁਰਨਾਮ ਭੁੱਲਰ ਵੀਰੇ ਦਾ, ਤੇ ਉਹਦੀ ਵੀਡੀਓ ਚੱਲ ਰਹੀ ਹੈ। ਹੁਣ ਨੈਕਸਟ ਸੈੱਟ ਤੇ ਜਾਣਾ। ਤੇ ਮੇਰਾ ਸਾਰਾ ਹੀ ਸੀਨ ਗੁਰਨਾਮ ਬਾਈ ਨਾਲ ਹੈ, ਠੀਕ ਹੈ ਜੀ। ਮਤਲਬ ਕਿ ਮੈਂ ਬਾਈ ਦੀ ਗੱਲਬਾਤ ਕਰਵਾਉਣਾ ਹੈ, ਦੋਸਤ ਹੈ ਬਾਈ ਦਾ। ਓਕੇ ਰਿਪੋਰਟ ਹੈ ਵੀਰੇ। ਇਹ ਲੋਕੇਸ਼ਨ ਜੀ ਐ ਦੇਖ ਕੇ ਲੱਗਦਾ ਨਾ ਚਾਈਨਾ ਚ ਆ ਗਏ। ਹਾਂਜੀ। ਇਹ ਭਰਾ ਆਪਣਾ। ਹੋਰ ਠੀਕ ਹੈ ਵੀਰੇ? ਬਹੁਤ ਵਧੀਆ ਲੱਗ ਰਿਹਾ ਵੀਰੇ। ਘੈਂਟ ਘੈਂਟ ਭਰਾ ਮਿਲੇ ਆਪਾਂ ਨੂੰ ਸ਼ੂਟ ਤੇ। ਹੁਣ ਨੈਕਸਟ ਸੈੱਟ ਤੇ ਆ ਗਏ ਆਪਾਂ। ਠੀਕ ਹੈ। ਲਓ ਜੀ, ਇਹ ਦੂਸਰਾ ਸੈੱਟ ਹੈ। ਸਾਰੇ ਇੱਧਰ ਨੂੰ ਭੱਜੇ ਆ ਰਹੇ ਆ। ਕਿਆ ਬਾਤ ਹੈ ਬਾਬੇ, ਮਿੰਟੋ ਮਿੰਟੀ ਫਰੇਮ ਤਿਆਰ ਹੋ ਗਿਆ। ਦੇਖੋ। ਨਾਲ ਨਾਲ ਹੀ ਸੈੱਟ ਤਿਆਰ।
ਫੋਟੋਆਂ ਆਫਿਸ ਦੀਆਂ। ਹਾਂ, ਹਾਂ, ਉਹਨਾਂ ਹੋਈ ਸੀ ਗੱਲ, ਮੈਂ ਭਿਜਵਾਉਣਾ ਗਾ, ਮਾੜਾ ਜਿਹਾ ਕਰਾਇਓ ਯਾਰ।
ਹਾਏ, ਕਿੱਡਾ ਮੂੰਹ। ਹੋਏ ਹੋਏ, ਕਿੱਡਾ ਨੱਕ ਸਾਲੇ ਦਾ।